ਆ ਤਾਂ ਬਕਿਆ ਦੋ ਯਾਰ ਇਹਦੀ ਬੱਕਰੀ। ਦਸ ਹਜ਼ਾਰ ਮੰਗਦਾ ਕਿ ਪੰਦਰਾਂ?
ਬਾਰਾਂ।
ਬਾਰਾਂ।
ਹਾਂ, ਬਾਰਾਂ ਤੋਂ ਘੱਟ ਪੰਜੀ ਨਹੀਂ ਦਿੰਦੇ। ਤੇਜ਼ਤੀ ਓਏ।
ਨਾ ਗੱਲ ਸਹੀ ਹੈ ਫਿਰ। ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਧਨੌਲਾ ਬੱਕਰੀ ਮੰਡੀ ਤੇ। ਤੁਸੀਂ ਜਾਣਦੇ ਹੋਵੋਗੇ ਛੰਨਾ ਭੈਣੀ ਫਤਿਹਗੜ੍ਹ ਛੰਨਾ ਜਿਹੜੀ ਸੜਕ ਆ ਸਿੰਗਲ ਧਨੌਲੇ ਤੋਂ, ਉਸ 'ਤੇ ਬੱਕਰੀ ਮੰਡੀ ਲੱਗਦੀ ਆ, ਜਿਸ 'ਤੇ ਸੌਦੇ ਹੁੰਦੇ ਤੁਹਾਨੂੰ ਦਿਖਾਉਣੇ। ਜਿਵੇਂ ਕਿ ਆਹ ਬੱਕਰੀ ਆ ਪੱਠ, ਤੁਸੀਂ ਦੇਖ ਸਕਦੇ ਹੋ ਅੱਠ ਹਜ਼ਾਰ ਦੀ ਵਿਕੀ ਇਹ। ਐਵੇਂ ਦੇ ਰੇਟ ਤੁਹਾਨੂੰ ਦਿੰਦੇ ਰਿਹਾ ਕਰਾਂਗੇ ਜਾਣਕਾਰੀ। ਅੱਠ ਹਜ਼ਾਰ ਦੀ ਪੱਠ ਵਿਕੀ ਆ। ਬਾਕੀ ਜੇ ਕਿਸੇ ਨੂੰ ਫੋਨ ਨੰਬਰ ਚਾਹੀਦਾ ਹੋਵੇ ਹੋਰ ਵੀ ਬੱਕਰੀਆਂ ਵਾਲੇ ਬਾਈਆਂ ਦਾ, ਉਹ ਆਪਾਂ ਨੰਬਰ ਦੇ ਦਾਂਗੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਹੋਰ ਵੀ ਬਾਈਆਂ ਦੇ ਆਪਾਂ ਕਾਫੀ ਨੰਬਰ ਲੈਤੇ ਸੀਗੇ, ਅੱਗੇ ਵੀਡੀਓ 'ਚ ਤੁਸੀਂ ਦੇਖ ਲਿਓ। ਅਤੇ ਬਾਕੀ ਜੀ ਮੌਸਮ ਖਰਾਬ ਹੋਣ ਕਰਕੇ ਬੱਕਰੀ ਮੰਡੀ ਆ ਜਿਹੜੀ, ਉਹ 'ਤੇ ਰਸ਼ ਘੱਟ ਸੀ, ਨਹੀਂ ਬਹੁਤ ਜ਼ਿਆਦਾ ਰਸ਼ ਹੁੰਦਾ। ਇੱਥੇ ਬੱਕਰੀਆਂ ਤੋਂ ਇਲਾਵਾ ਭੇਡਾਂ, ਬੱਕਰੀਆਂ, ਕੁੱਤੇ ਅਤੇ ਖਰਗੋਸ਼ ਅਤੇ ਛੋਟੇ ਮੋਟੇ ਕੱਟੇ ਵੱਛੇ ਵੀ ਆਉਂਦੇ ਨੇ। ਇਹ ਬੱਕਰੀ ਮੰਡੀ ਹੈ ਜਿਹੜੀ ਧਨੌਲਾ ਵੱਡੀ ਮੰਡੀ ਤੋਂ ਕਾਫੀ ਦੂਰ ਲੱਗਦੀ ਆ। ਇਹ ਲੱਗਦੀ ਆ ਫਤਿਹਗੜ੍ਹ ਛੰਨਾ ਦੇ ਧਨੌਲੇ ਤੋਂ ਡੇਢ ਕਿਲੋਮੀਟਰ ਅੱਗੇ ਆ ਫਤਿਹਗੜ੍ਹ ਛੰਨਾ। ਉਸ ਸਿੰਗਲ ਸੜਕ 'ਤੇ ਬੱਕਰੀ ਮੰਡੀ ਲੱਗਦੀ ਆ। ਜਿਹੜਾ ਮੌਸਮ ਖਰਾਬ ਹੋਣ ਕਰਕੇ ਰਸ਼ ਘੱਟ ਸੀਗਾ, ਨਹੀਂ ਕਾਫੀ ਰਸ਼ ਇਕੱਠ ਹੁੰਦਾ। ਦਿਨ ਬੁੱਧਵਾਰ ਨੂੰ ਲੱਗਦੀ ਇਹ, ਆਏ ਬੁੱਧਵਾਰ ਨੂੰ ਇਹ ਬੱਕਰੀ ਮੰਡੀ ਲੱਗਣੀ ਆ, ਜਿੱਥੇ ਬਾਹਰੋਂ ਵੀ ਵਪਾਰੀ ਆਉਂਦੇ ਨੇ ਅਤੇ ਪਿੰਡਾਂ ਵਿੱਚੋਂ ਵੀ ਵਪਾਰੀ ਆਉਂਦੇ ਨੇ ਅਤੇ ਘਰੇਲੂ ਬੱਕਰੀਆਂ ਵੀ ਹੁੰਦੀਆਂ ਨੇ ਅਤੇ ਸਾਰੀਆਂ ਹੀ ਬੱਕਰੀਆਂ ਹੁੰਦੀਆਂ ਨੇ।
ਓਰਿਆ ਉਹ ਦੌਲਤ, ਉਹ ਦੌਲਤ ਉਰੇ ਲਿਆ।
ਆ ਜਾ ਇੱਧਰ।
ਓਏ ਸੀਆਂ ਇਹ ਲੈ, ਸਾਰੀਆਂ ਗੱਲਾਂ ਛੱਡ, ਆਪਣੇ ਪੈਸੇ ਪੂਰੇ ਹੁੰਦੇ ਨੇ, ਪੂਰੀ ਬਾਰਾਂ ਦੀ ਦੰਨੇ ਦੇ ਦੇ ਮੇਰੇ ਭਾਈ, ਪੂਰੀ ਬਾਰਾਂ ਦੀ ਹੈ।
ਕੋਣ ਦਿੰਦਾ? ਉਹ ਉਹ ਕੌਣ ਦਿੰਦਾ ਤੇਰੀ ਕਸਮ?
ਉਹ ਬਾਰਾਂ ਹੀ ਰੱਖੂਗਾ ਮੁੰਡਾ ਬੱਕਰੀਆਂ 'ਚ, ਵੇਚਦਾ ਨਹੀਂ, ਵਪਾਰੀ ਨਹੀਂ ਹੈਗਾ, ਵਪਾਰੀ ਨਹੀਂ ਹੈਗਾ ਉਹ ਫੰਡਰ ਨੇ, ਤੇਰੇ ਤਾਂ ਘਾਟਾ ਪਊਗਾ ਹੀ।
ਉਹ ਤਾਂ ਠੀਕ ਹੈ, ਮੰਨਣਾ ਕੋਈ ਉਹ ਮੇਰਾ ਘਾਟਾ ਆਪਲ ਪੜਦਾ ਪਿਆ। ਕਿਉਂ ਫੰਡਰ ਹੈ ਜੀ ਪਾਠ ਹੈ ਜੀ।
ਐਤਕੀ ਤੈਨੂੰ ਐਤਕੀ ਮਿਲਦਾ ਨਾ, ਮੈਂ ਦੱਸਾਂ ਗੱਲ, ਸਿਆਣੇ ਦੇ ਲੈ ਕੇ ਚੱਲੂ, ਤੇਰਾ ਡੋਰਾ ਇਹੋ ਜਿਹਾ ਕਰਾ ਦੂੰ, ਘਾਟੇ ਘਾਟੇ ਹਟ ਜਾਣਗੇ।
ਕਭੀ ਘਾਟਾ ਨਹੀਂ ਪੜੇਗਾ।
ਹਾਂ, ਪੱਕੇ ਹੀ ਹੋਣਗੇ ਤੇਰੇ ਕੰਮ।
ਚੱਲ ਚੱਲ ਇਸ ਤਰ੍ਹਾਂ ਚੱਲ ਸੋਲਾਂ ਹੀ ਦੇ, ਚੱਲ ਪੰਦਰਾਂ ਹੀ ਦੇ ਦੇ ਬਸ।
ਇਹ ਆਂਦਾ ਤਾਂ ਵੇਚਤੀ ਬਸ, ਉਹਦਾ ਕਰ ਪੂਰੀ
ਬਸ ਬਸ ਇਹ
ਆਪਾਂ ਯਾਰ
ਸਾਢੇ ਬਾਰਾਂ ਦੀ
ਨਾ
ਨਹੀਂ ਨਹੀਂ ਯਾਰ,
ਫੜ ਓਏ।
ਤੇਰੀ ਨਾ ਨਾ ਤੇਰੀ ਕਸਮ ਕੋ ਉਹ ਕੋਣ ਦਿੰਦਾ,
ਆਪਾਂ ਨੂੰ ਬਾਰਾਂ ਦੀ ਪੋਦੀ ਆ।
ਓਏ ਫੜ ਲੈ ਸਾਢੇ ਬਾਰਾਂ ਦੀ,
ਉਹ ਕੋਣ ਦਿੰਦਾ, ਉਹ
ਪੰਜ ਸੌ ਵੱਧ ਲਾਤਾ ਹੁਣ ਤਾਂ।
ਉਹ ਕੋਣ ਉਹ ਤੈਨੂੰ ਕੀ ਪਤਾ, ਮੈਂ ਨਹੀਂ ਦਿੰਦਾ, ਤੇਰੀ ਕਸਮ ਤੇਰੀ ਚ।
ਸਾਢੇ ਬਾਰਾਂ ਦੀ।
ਫੜ ਲਾ ਯਾਰ, ਫੜ ਲਾ ਹੁਣ।
ਹੋ ਗਈ ਯਾਰ। ਲੋ ਵੀ ਸਾਢੇ ਉਹ ਕੋਣ ਦਿੰਦਾ?
ਹੈਂ, ਸਾਢੇ ਬਾਰਾਂ ਦੀ ਹੁਣ ਦੇਖ ਲੈ, ਤੇਰੀ ਰਾਜੂ ਗੱਲ ਮੋੜੀ ਆਪਾਂ ਨੇ।
ਉਹ ਕੋਈ ਨਹੀਂ ਦਿੰਦਾ। ਹਾਂ, ਰਾਜੂ ਦੀ ਗੱਲ ਉਹਨੇ ਮੋੜੀ ਨਹੀਂ ਹੈਗੀ ਉਹ ਮੁੰਡੇ ਨੇ।
ਉਹ ਤਾਂ ਤੁਸੀਂ ਆਖੇ ਲਓ ਯਾਰ,
ਨਹੀਂ ਘਾਟਾ ਵੀ ਪੜਦਾ ਹੈ।
ਇਹ ਵੀਡੀਓ ਬਣਦੀ ਹੈ, ਲੋਕ ਕਹਿਣਗੇ ਵੀਡੀਓ ਦੇਖਣਾ ਰਾਜੂ ਬਾਹਲਾ ਧੱਕਾ ਕਰਦਾ ਗਰੀਬ ਨਾਲ।
ਉਹਦੇ ਮਨ ਘੱਟ।